ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੱਦਾਮ ਹੁਸੈਨ, ਜਿਸ ਨੇ ਆਪਣੇ 27 ਲੀਟਰ ਖੂਨ ਨਾਲ 3 ਸਾਲ ਲਾ ਕੇ ਇੱਕ ਬਲੱਡ ਕੁਰਾਨ ਲਿਖੀ, ਪਰ ਦੂਜੇ ਪਾਸੇ ਇਰਾਕੀ ਲੋਕਾਂ ਦਾ ਬਹੁਤ ਜ਼ਿਆਦਾ ਖੂਨ ਵੀ ਵਹਾਇਆ। ਉਹ ਸੱਦਾਮ ਜੋ ਗਰੀਬੀ ਵਿੱਚ ਪੈਦਾ ਹੋਇਆ ਤੇ ਇਰਾਕ ਦਾ ਰਾਸ਼ਟਰਪਤੀ ਬਣਿਆ ਤੇ ਪੂਰੇ 24 ਸਾਲ ਤੱਕ ਰਾਜ ਕੀਤਾ। ਪਰ ਸੋਚਣ ਵਾਲੀ ਗੱਲ ਹੈ ਕਿ ਅਜਿਹਾ ਕੀ ਹੋਇਆ ਕਿ ਸਿੱਧਾ ਇਰਾਕ ਦੇ ਰਾਸ਼ਟਰਪਤੀ ਤੋਂ most wanted person of Iraq ਬਣ ਗਿਆ। ਕਿਉਂ ਇਸ ਪਾਵਰਫੁਲ ਤਾਨਾਸ਼ਾਹ ਨੂੰ ਥਾਂ ਥਾਂ ਤੇ ਲੁੱਕ ਕੇ ਰਹਿਣਾ ਪਿਆ ਤੇ ਆਪਣੇ ਰਾਜ ਵਿੱਚ ਉਸਨੇ ਅਜਿਹਾ ਕਿਹੜਾ ਪਾਪ ਕਰ ਦਿੱਤਾ ਕਿ ਉਸ ਨੂੰ ਫਾਂਸੀ ਦਿੱਤੀ ਗਈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਣਗੇ। ਬਸ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਦੋਸਤੋ, ਸੱਦਾਮ ਹੁਸੈਨ ਦਾ ਜਨਮ 28 ਅਪ੍ਰੈਲ 1937 ਨੂੰ ਤਿਕਰਿਤ ਦੇ ਅਲ ਅਵਜਾ ਇਲਾਕੇ ਵਿੱਚ ਹੋਇਆ ਤੇ ਸੱਦਾਮ ਦੇ ਜਨਮ ਤੋਂ ਕੁਝ ਹੀ ਮਹੀਨਿਆਂ ਪਹਿਲਾਂ ਉਹਦੇ ਪਿਤਾ ਦੀ ਡੈਥ ਹੋ ਗਈ। ਸੱਦਾਮ ਦੀ ਮਾਂ ਨੇ ਕੋਖ ਵਿੱਚ ਸੱਦਾਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਸੱਦਾਮ ਦੇ ਚਾਚਾ ਖੈਰ ਅੱਲਾ ਤਲਫਾ ਨੇ ਹੋਣ ਵਾਲੇ ਬੱਚੇ ਦੀ ਪੂਰੀ ਜ਼ਿੰਮੇਵਾਰੀ ਲਈ। ਸੱਦਾਮ ਨੇ ਕਦੇ ਵੀ ਆਪਣੇ ਪਿਤਾ ਨੂੰ ਨਹੀਂ ਦੇਖਿਆ। ਉਸ ਤੋਂ ਬਾਅਦ ਉਸ ਦੀ ਮਾਂ ਸੁਬਾ ਤੁਲਫਾ ਨੇ ਦੂਜਾ ਵਿਆਹ ਕਰਵਾ ਲਿਆ। ਖੈਰ ਅੱਲਾ ਤਲਫਾ ਇੱਕ ਮਸ਼ਹੂਰ ਵਿਅਕਤੀ ਜੋ ਪੇਸ਼ੇ ਵਿੱਚ ਬਾਥ ਪਾਰਟੀ ਵਿੱਚ ਪੋਲੀਟੀਸ਼ੀਅਨ ਸੀ। ਬਾਅਦ ਵਿੱਚ ਸੱਦਾਮ ਦਾ ਚਾਚਾ ਖੈਰ ਅੱਲਾ ਤਲਫਾ ਉਸ ਨੂੰ ਬਗਦਾਦ ਲੈ ਜਾਂਦਾ ਹੈ, ਜਿੱਥੇ ਸੱਦਾਮ ਨੇ ਸਕੂਲ ਵਿੱਚ ਆਪਣੀ ਪੜ੍ਹਾਈ ਸ਼ੁਰੂ ਕੀਤੀ। ਥੋੜੇ ਟਾਈਮ ਤੋਂ ਬਾਅਦ ਫਿਰ ਸੱਦਾਮ ਆਪਣੀ ਮਾਂ ਕੋਲ ਆ ਜਾਂਦਾ ਹੈ, ਪਰ ਉਸ ਦਾ ਸੌਤੇਲਾ ਬਾਪ ਇਬਰਾਹਿਮ ਅਲ ਹਸਨ ਉਸ ਉੱਪਰ ਇੰਨਾ ਜੁਰਮ ਕਰਦਾ ਸੀ ਕਿ ਉਹ 10 ਸਾਲ ਦੀ ਉਮਰ ਵਿੱਚ ਘਰੋਂ ਭੱਜ ਕੇ ਦੁਬਾਰਾ ਖੈਰ ਅੱਲਾ ਤਲਫਾ ਕੋਲ ਚਲੇ ਗਿਆ। ਸਾਲ 1957, ਉਹ ਸਾਲ ਜਦੋਂ 20 ਸਾਲ ਦੀ ਉਮਰ ਵਿੱਚ ਸੱਦਾਮ ਨੇ ਬਾਥ ਪਾਰਟੀ ਜੁਆਇਨ ਕੀਤੀ। ਪਾਰਟੀ ਦੀ ਜੁਆਇਨਿੰਗ ਪਿੱਛੇ ਸਿੱਧਾ ਸਿੱਧਾ ਉਹਦੇ ਚਾਚਾ ਖੈਰ ਅੱਲਾ ਤਲਫਾ ਦਾ ਹੱਥ ਸੀ। ਸਾਲ 1958, ਉਹ ਸਾਲ ਜਦੋਂ ਇਰਾਕ ਵਿੱਚ ਮੋਨਾਰਕੀ ਸ਼ਾਸਨ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ। ਮਤਲਬ 14 ਜੁਲਾਈ ਨੂੰ ਇੱਕ ਬਹੁਤ ਵੱਡਾ ਰੈਵੋਲੂਸ਼ਨ ਹੁੰਦਾ ਹੈ, ਜਿਸ ਵਿੱਚ ਫੈਸਲ 2 ਨੂੰ ਓਵਰਥਰੋ ਕੀਤਾ ਜਾਂਦਾ ਹੈ ਤੇ ਅਬਦ ਅਲ ਕਰੀਮ ਕਾਸਿਮ ਖੁਦ ਰਾਸ਼ਟਰਪਤੀ ਬਣ ਜਾਂਦਾ ਹੈ, ਜੋ ਉਸ ਸਮੇਂ ਇਰਾਕ ਦੀ ਆਰਮੀ ਦਾ ਜਨਰਲ ਸੀ। ਉਸ ਸਮੇਂ ਇਰਾਕ ਵਿੱਚ ਇਕੱਲੀ ਬਾਥ ਪਾਰਟੀ ਨਹੀਂ ਸੀ, ਉਸ ਤੋਂ ਇਲਾਵਾ ਸੋਸ਼ਲ ਡੈਮੋਕ੍ਰੇਟਸ ਅਤੇ ਇਰਾਕੀ ਕਮਿਊਨਿਸਟ ਪਾਰਟੀ ਵੀ ਸੀ। ਅਕਸਰ ਬਾਥ ਪਾਰਟੀ ਤੇ ਇਹਨਾਂ ਪਾਰਟੀਆਂ ਦੀ ਵਿਚਾਰਧਾਰਾ ਬਹੁਤ ਜ਼ਿਆਦਾ ਡਿਫਰੈਂਟ ਸੀ। ਬਾਥ ਪਾਰਟੀ ਤੋਂ ਹਟ ਕੇ ਪ੍ਰੈਜ਼ੀਡੈਂਟ ਕਾਸਿਮ ਦੇ ਰਿਲੇਸ਼ਨ ਇਹਨਾਂ ਪਾਰਟੀਆਂ ਨਾਲ ਜ਼ਿਆਦਾ ਵਧਣ ਲੱਗੇ। ਪ੍ਰੈਜ਼ੀਡੈਂਟ ਕਾਸਿਮ ਦੀਆਂ ਇਹਨਾਂ ਨੀਤੀਆਂ ਨੇ ਬਾਥ ਪਾਰਟੀ ਸਮੇਤ ਕਈ ਪੈਨ ਅਰਬ ਆਰਗੇਨਾਈਜੇਸ਼ਨਾਂ ਨੂੰ ਨਾਰਾਜ਼ ਕੀਤਾ, ਜਿਨ੍ਹਾਂ ਨੇ ਬਾਅਦ ਵਿੱਚ 7 ਅਕਤੂਬਰ 1959 ਨੂੰ ਅਲ ਰਸ਼ੀਦ ਸਟਰੀਟ ਵਿੱਚ ਕਾਸਿਮ ਦੀ ਹੱਤਿਆ ਕਰਨ ਤੇ ਸੱਤਾ ਹਾਸਲ ਕਰਨ ਦੀ ਸਾਜ਼ਿਸ਼ ਰਚੀ। ਅਬਦੁਲ ਕਰੀਮ ਅਲ ਸੇਖਲੀ, ਉਹ ਇਨਸਾਨ ਜਿਸ ਨੇ ਸਭ ਤੋਂ ਪਹਿਲਾਂ ਸੱਦਾਮ ਨੂੰ ਕਾਸਿਮ ਦਾ ਕਤਲ ਕਰਨ ਲਈ ਚੁਣਿਆ। ਪ੍ਰੈਜ਼ੀਡੈਂਟ ਕਾਸਿਮ ਨੂੰ ਮਾਰਨ ਦਾ ਦਿਨ ਆ ਜਾਂਦਾ ਹੈ, ਸਾਰੀਆਂ ਤਿਆਰੀਆਂ ਹੋ ਜਾਂਦੀਆਂ ਨੇ। ਜਿਉਂ ਹੀ ਕਾਸਿਮ ਆਪਣੀ ਗੱਡੀ ਵਿੱਚ ਸਟਰੀਟ ਵਿੱਚੋਂ ਲੰਘ ਰਿਹਾ ਸੀ ਤਾਂ ਸਭ ਤੋਂ ਪਹਿਲਾਂ ਗੋਲੀ ਸੱਦਾਮ ਨੇ ਚਲਾਈ। ਉਸ ਤੋਂ ਬਾਅਦ ਬਾਕੀਆਂ ਨੇ ਗੋਲੀਆਂ ਚਲਾਈਆਂ। ਗਾਰਡਸ ਤੇ ਹਮਲਾਵਰਾਂ ਵਿੱਚ ਮੁਕਾਬਲਾ ਹੋਇਆ। ਰਾਸ਼ਟਰਪਤੀ ਕਾਸਿਮ ਨੂੰ ਦੋ ਗੋਲੀਆਂ ਲੱਗੀਆਂ, ਇੱਕ ਮੋਢੇ ਤੇ ਇੱਕ ਬਾਂਹ ਤੇ, ਪਰ ਉਹ ਮਰਨੋਂ ਬਚ ਗਿਆ। ਸੱਦਾਮ ਨੂੰ ਲੱਗਿਆ ਕਿ ਰਾਸ਼ਟਰਪਤੀ ਕਾਸਿਮ ਮਾਰਿਆ ਗਿਆ ਹੋਣਾ, ਪਰ ਬਿਲਕੁਲ ਉਲਟ, ਪ੍ਰੈਜ਼ੀਡੈਂਟ ਕਾਸਿਮ ਇਸ ਹਮਲੇ ਵਿੱਚ ਬਚ ਗਿਆ ਤੇ ਸ਼ੁਰੂ ਹੋਇਆ ਸੱਦਾਮ ਤੇ ਉਹਦੇ ਸਾਥੀਆਂ ਨੂੰ ਦੇਖਦੇ ਹੀ ਗੋਲੀ ਮਾਰਨ ਦਾ ਸਿਲਸਿਲਾ। ਅਮਰੀਕੀ ਅਖਬਾਰ ਯੂਨਾਈਟਿਡ ਪ੍ਰੈਸ ਇੰਟਰਨੈਸ਼ਨਲ ਵਿੱਚ ਇੱਕ ਲੇਖ ਛਪਿਆ, ਜਿਸ ਵਿੱਚ ਲਿਖਿਆ ਸੀ ਕਿ ਸੱਦਾਮ ਨੂੰ ਇਕੱਲੀ ਬਾਥ ਪਾਰਟੀ ਨੇ ਨਹੀਂ, ਸਗੋਂ ਅਮਰੀਕੀ CIA ਤੇ ਇਜਿਪਸ਼ੀਅਨ ਇੰਟੈਲੀਜੈਂਸ ਨੇ ਵੀ ਹੈਲਪ ਕੀਤੀ। ਇਸੇ ਕਰਕੇ ਪ੍ਰੈਜ਼ੀਡੈਂਟ ਨੂੰ ਮਾਰਨ ਦੀ ਇਕੱਲੀ ਸਾਜ਼ਿਸ਼ ਅਮਰੀਕਾ ਅਤੇ ਇਜਿਪਸ਼ੀਅਨ ਗਵਰਨਮੈਂਟ ਦੀ ਸੀ। ਸੱਦਾਮ ਤਾਂ ਸਿਰਫ ਉਹਨਾਂ ਦਾ ਇੱਕ ਪਪਟ ਸੀ। ਇਹਨਾਂ ਏਜੰਸੀਆਂ ਨੇ ਸੱਦਾਮ ਨੂੰ ਸੀਰੀਆ ਤੇ ਸੀਰੀਆ ਤੋਂ ਬਾਹਰ ਇਜਿਪਟ ਲੈ ਕੇ ਗਏ। ਮਤਲਬ ਸਿੱਧਾ ਕਿ ਜੇ ਸੱਦਾਮ ਫੜਿਆ ਗਿਆ, ਸੱਦਾਮ ਦੇ ਨਾਲ ਨਾਲ ਇਹਨਾਂ ਏਜੰਸੀਆਂ ਦੇ ਵੀ ਭੇਦ ਖੁੱਲਣਗੇ। ਇਸ ਤੋਂ ਬਾਅਦ ਸੱਦਾਮ ਨੂੰ ਇਜਿਪਟ ਦੀ ਰਾਜਧਾਨੀ ਕਾਇਰੋ ਲਿਆਂਦਾ ਗਿਆ, ਜਿੱਥੇ ਉਸ ਨੂੰ ਬਹੁਤ ਸਾਰੇ ਪੈਸੇ ਦਿੱਤੇ ਗਏ ਤਾਂ ਕਿ ਉਹ ਮੂੰਹ ਨਾ ਖੋਲੇ। ਸੱਦਾਮ 1959 ਤੋਂ ਲੈ ਕੇ 1963 ਤੱਕ ਇਜਿਪਟ ਵਿੱਚ ਰਿਹਾ। ਅਮਰੀਕਾ ਕਾਸਿਮ ਨੂੰ ਮਾਰਨ ਲਈ ਇੱਕ ਹੋਰ ਪਲਾਨ ਤੇ ਕੰਮ ਕਰਨ ਲੱਗਿਆ। ਫਰਵਰੀ 1963 ਰਾਸ਼ਟਰਪਤੀ ਕਾਸਿਮ ਨੂੰ ਰਮਦਾਨ ਰੈਵੋਲੂਸ਼ਨ ਵਿੱਚ ਕਿਸੇ ਬਾਥ ਪਾਰਟੀ ਦੇ ਕੂਪ ਨੇ ਮਾਰ ਦਿੱਤਾ, ਜਿਸ ਨੂੰ CIA ਨੇ ਫੁੱਲੀ ਸਪੋਰਟ ਕੀਤੀ ਸੀ। ਅਬਦੁਲ ਸਲਾਮ ਆਰਿਫ ਬਣਦੇ ਨੇ ਇਰਾਕ ਦੇ ਨਵੇਂ ਰਾਸ਼ਟਰਪਤੀ। ਇਸ ਰੈਵੋਲੂਸ਼ਨ ਵਿੱਚ ਸੱਦਾਮ ਦਾ ਕੋਈ ਵੀ ਰੋਲ ਨਹੀਂ ਸੀ। ਪ੍ਰੈਜ਼ੀਡੈਂਟ ਅਬਦੁਲ ਸਲਾਮ ਆਰਿਫ ਸੱਤਾ ਵਿੱਚ ਆਉਂਦੇ ਹੀ ਆਪਣੀ ਪਾਰਟੀ ਦੇ ਗੱਦਾਰਾਂ ਨੂੰ ਸਾਫ਼ ਕਰਨ ਤੇ ਜੋ ਬਗਾਵਤੀ ਸਨ ਉਹਨਾਂ ਨੂੰ ਖਤਮ ਕਰਨ ਦੇ ਆਦੇਸ਼ ਦਿੱਤੇ। ਅਕਤੂਬਰ 1964 ਵਿੱਚ ਆਉਂਦੇ ਹੀ ਸੱਦਾਮ ਨੂੰ ਗ੍ਰਿਫਤਾਰ ਕੀਤਾ ਗਿਆ, ਪਰ 2 ਸਾਲ ਬਾਅਦ ਜੇਲ੍ਹ ਵਿੱਚੋਂ ਭੱਜਣ ਵਿੱਚ ਕਾਮਯਾਬ ਰਿਹਾ। ਤੇ ਦੂਜੇ ਪਾਸੇ ਬਾਥ ਪਾਰਟੀ ਵੀ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀ ਹੈ ਤੇ ਜੇਲ੍ਹ ਵਿੱਚੋਂ ਭੱਜਣ ਤੋਂ ਬਾਅਦ ਸੱਦਾਮ ਅਹਿਮਦ ਹਸਨ ਅਲ ਬਕਰ ਦੇ ਕੋਲ ਆ ਜਾਂਦਾ ਹੈ, ਜਿੱਥੇ ਉਹ ਸੱਦਾਮ ਨੂੰ ਰੀਜਨਲ ਕਮਾਂਡ ਦਾ ਉਪ ਸਕੱਤਰ ਲਾ ਦਿੰਦਾ ਹੈ। ਪਾਰਟੀ ਲਈ ਵਧੀਆ ਕੰਮ ਤੇ ਰੀਬਿਲਡ ਕਰਕੇ ਸੱਦਾਮ ਨੂੰ ਕਮਾਂਡਰ ਬਣਾ ਦਿੱਤਾ ਗਿਆ। ਫਿਰ ਸੱਦਾਮ ਨੇ ਬਾਥਿਸਟ ਸਿਕਿਉਰਿਟੀ ਸਰਵਿਸ ਬਣਾਈ, ਜਿਸ ਨੂੰ ਉਸਨੇ ਇਕੱਲੇ ਹੀ ਕੰਟਰੋਲ ਕੀਤਾ। ਸਾਲ ਆਉਂਦਾ 1968 ਦਾ, ਜੁਲਾਈ ਮਹੀਨਾ, ਉਹ ਸਾਲ ਜਦੋਂ ਸੱਦਾਮ ਨੇ ਅਹਿਮਦ ਹਸਨ ਅਲ ਬਕਰ ਦੇ ਨਾਲ ਮਿਲ ਕੇ ਅਬਦੁਲ ਰਹਿਮਾਨ ਆਰਿਫ ਦਾ ਤਖਤਾ ਪਲਟਾ ਦਿੱਤਾ। ਅਲ ਬਕਰ ਰਾਸ਼ਟਰਪਤੀ ਤੇ ਸੱਦਾਮ ਖੁਦ ਪ੍ਰਧਾਨ ਮੰਤਰੀ ਬਣਿਆ, ਪਰ ਅਲ ਬਕਰ ਤੋਂ ਜ਼ਿਆਦਾ ਫੇਮਸ ਸੱਦਾਮ ਹੋ ਗਿਆ। ਸੱਤਾ ਵਿੱਚ ਆਉਣ ਤੋਂ ਬਾਅਦ ਸੱਦਾਮ ਨੇ ਲੋਕਾਂ ਤੇ ਇਰਾਕ ਦੀਆਂ ਅੰਦਰੂਨੀ ਮੁਸ਼ਕਲਾਂ ਸੁਲਝਾਉਣ ਬਾਰੇ ਫੋਕਸ ਕੀਤਾ। ਇਰਾਕ ਉਸ ਸਮੇਂ ਕਈ ਮੇਜਰ ਪ੍ਰੋਬਲਮ ਵਿੱਚੋਂ ਲੰਘ ਰਿਹਾ ਸੀ, ਜਿਵੇਂ ਕਿ ਸੋਸ਼ਲ, ਰਿਲੀਜੀਅਸ, ਨਸਲੀ ਤੇ ਆਰਥਿਕ। ਅਕਸਰ ਇਹ ਲਾਈਨਾਂ ਆਮ ਜਿਹੀਆਂ ਸਨ: ਸੁੰਨੀ ਬਨਾਮ ਸ਼ੀਆ, ਅਰਬ ਬਨਾਮ ਕੁਰਦ, ਟ੍ਰਾਈਬਲ ਚੀਫ ਬਨਾਮ ਅਰਬਨ ਵਪਾਰੀ, ਨੋਮਾਦ ਵਰਸਸ ਪੀਸੈਂਟ। ਇਹਨਾਂ ਸਾਰੇ ਧੜਿਆਂ ਨੂੰ ਸਥਿਰਤਾ ਤੇ ਲਿਆਉਣ ਵਿੱਚ ਸੱਦਾਮ ਦਾ ਅਹਿਮ ਯੋਗਦਾਨ ਸੀ। ਪੂਰੀ ਤਰ੍ਹਾਂ ਫੇਮਸ ਸੱਦਾਮ ਸਾਰੇ ਫੈਸਲੇ ਖੁਦ ਲੈਣ ਲੱਗਿਆ। ਅਲ ਬਕਰ ਦੀ ਤਾਂ ਸਿਰਫ ਪਪਟ ਗਵਰਨਮੈਂਟ ਸੀ, ਪਰ ਰੂਲ ਸੱਦਾਮ ਕਰਦਾ ਸੀ। ਕੁਝ ਸਾਲਾਂ ਦੇ ਅੰਦਰ ਸੱਦਾਮ ਨੇ ਅਨਪੜ੍ਹਤਾ ਦੇ ਖਾਤਮੇ ਲਈ ਨੈਸ਼ਨਲ ਮੂਵਮੈਂਟ ਅਤੇ ਇਰਾਕ ਵਿੱਚ ਮੁਫਤ ਸਿੱਖਿਆ ਲਈ ਮੂਵਮੈਂਟ ਦੀ ਸ਼ੁਰੂਆਤ ਕੀਤੀ। ਸੈਨਿਕਾਂ ਲਈ, ਉਹਨਾਂ ਦੇ ਘਰਦਿਆਂ ਲਈ ਮੈਡੀਕਲ ਫੈਸਿਲਿਟੀਜ਼, ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਗਈਆਂ। ਇਰਾਕ ਵਿੱਚ ਸੜਕਾਂ, ਮਾਈਨਿੰਗ ਅਤੇ ਇੰਡਸਟਰੀਅਲ ਗਰੋਥ ਵੀ ਹੋਈ। ਹਰ ਇੱਕ ਸ਼ਹਿਰ ਕਸਬੇ ਵਿੱਚ ਬਿਜਲੀ ਪਹੁੰਚਾਈ ਗਈ। ਪ੍ਰਾਈਵੇਟ ਬੈਂਕਾਂ ਨੂੰ ਨੈਸ਼ਨਲਾਈਜ਼ ਕੀਤਾ ਗਿਆ। ਇਹਨਾਂ ਸਾਰੇ ਸਮਾਜ ਸੇਵੀ ਕੰਮਾਂ ਲਈ ਯੂਨੈਸਕੋ ਤੋਂ ਸੱਦਾਮ ਨੂੰ ਪੁਰਸਕਾਰ ਵੀ ਮਿਲਿਆ।
ਉਸ ਸਮੇਂ ਇਰਾਕ ਦੇ ਆਇਲ ਰੈਵਨਿਊ ਪੂਰੀ ਪੀਕ ਤੇ ਸੀ। ਸੱਦਾਮ ਨੇ ਵਿਦੇਸ਼ੀ ਤੇਲ ਇੰਟਰਸਟ ਨੂੰ ਨੈਸ਼ਨਲਾਈਜ਼ ਕੀਤਾ। ਸਰਕਾਰ ਨੇ 1974-75 ਵਿੱਚ ਐਗਰੀਕਲਚਰ ਡਿਵੈਲਪਮੈਂਟ ਲਈ ਖਰਚੇ ਦੁੱਗਣੇ ਕਰ ਦਿੱਤੇ। ਸਾਲ 1972, ਦੋ ਆਦਮੀ ਇੱਕ ਸਮਝੌਤੇ ਦਸਤਖਤ ਕਰ ਰਹੇ ਸਨ। ਲੈਫਟ ਸਾਈਡ ਤੇ ਅਲੈਕਸੀ ਕੋਮਿਗਨ ਅਤੇ ਅਹਿਮਦ ਹਸਨ ਅਲ ਬਕਰ ਨੇ ਇਰਾਕੀ ਸੋਵੀਅਤ ਟ੍ਰੀਟੀ ਆਫ ਫਰੈਂਡਸ਼ਿਪ ਅਤੇ ਕੋਆਪਰੇਸ਼ਨ ਬਣਾਇਆ। ਇਸ ਟ੍ਰੀਟੀ ਤੋਂ ਅਮਰੀਕਾ ਬਿਲਕੁਲ ਖੁਸ਼ ਨਾ ਹੋਇਆ। ਜਵਾਬ ਵਿੱਚ ਅਮਰੀਕਾ ਨੇ ਇਰਾਕੀ ਕੁਰਦ ਯੁੱਧ ਵਿੱਚ ਮੁਸਤਫਾ ਬਰਜ਼ਾਨੀ ਦੀ ਅਗਵਾਈ ਵਾਲੇ ਕੁਰਦ ਬਾਗੀਆਂ ਨੂੰ ਗੁਪਤ ਰੂਪ ਵਿੱਚ ਫਾਈਨੈਂਸ ਕੀਤਾ। ਸਾਲ 1979 ਵਿੱਚ ਅਲ ਬਕਰ ਨੇ ਸੀਰੀਆ ਨਾਲ ਕਈ ਟ੍ਰੀਟੀਆਂ ਨੂੰ ਰਿਪਰੈਜ਼ੈਂਟ ਕੀਤਾ। ਇਹਨਾਂ ਸੰਧੀਆਂ ਰਾਹੀਂ ਦੋਵੇਂ ਦੇਸ਼ ਬਹੁਤ ਜ਼ਿਆਦਾ ਕਲੋਜ਼ ਹੋ ਜਾਣੇ ਸੀ, ਪਰ ਸੱਦਾਮ ਨੂੰ ਇਹ ਬਿਲਕੁਲ ਪਸੰਦ ਨਹੀਂ ਆਇਆ ਤੇ ਇੱਥੇ ਖੇਡਿਆ ਸੱਦਾਮ ਨੇ ਆਪਣਾ ਮਾਸਟਰ ਸਟ੍ਰੋਕ। ਸੱਤਾ ਆਪਣੇ ਕੰਟਰੋਲ ਵਿੱਚ ਕਰਨ ਲਈ ਸੱਦਾਮ ਨੇ ਜ਼ਬਰਦਸਤੀ ਅਲ ਬਕਰ ਨੂੰ ਰਿਜ਼ਾਈਨ ਦੇਣ ਲਈ ਕਿਹਾ। ਮੀਡੀਆ ਨੂੰ ਦੱਸਣ ਲਈ ਕਿਹਾ ਕਿ ਉਹਨਾਂ ਦੀ ਸਿਹਤ ਖਰਾਬ ਰਹਿੰਦੀ ਹੈ, ਇਸ ਲਈ ਉਹ ਕੰਮ ਨਹੀਂ ਕਰ ਸਕਦੇ ਤੇ ਇਸ ਤਰ੍ਹਾਂ ਰਾਸ਼ਟਰਪਤੀ ਦਾ ਅਹੁਦਾ ਸਿਰਫ ਸੱਦਾਮ ਕੋਲ ਆ ਜਾਂਦਾ ਹੈ। ਸੱਦਾਮ ਰਾਸ਼ਟਰਪਤੀ ਬਣਦੇ ਸਾਰ ਹੀ ਉਸਨੇ ਪਹਿਲਾ ਕੰਮ ਆਪਣੇ ਨੇਤਾਵਾਂ ਦੀ ਇੱਕ ਮੀਟਿੰਗ ਬੁਲਾਈ। ਇਸ ਮੀਟਿੰਗ ਵਿੱਚ ਸੱਦਾਮ ਨੇ 68 ਪਾਰਟੀ ਵਰਕਰਾਂ ਦੀ ਸੂਚੀ ਤਿਆਰ ਕੀਤੀ, ਜਿਸ ਤੇ ਉਸ ਨੂੰ ਪੂਰਾ ਸ਼ੱਕ ਸੀ। ਇਹਨਾਂ 68 ਵਿਅਕਤੀਆਂ ਉੱਪਰ ਡਿਸਲੋਇਲ ਦਾ ਲੇਬਲ ਲਾ ਕੇ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਗਿਆ ਤੇ 22 ਵਰਕਰਾਂ ਨੂੰ ਫਾਂਸੀ ਦੇ ਦਿੱਤੀ ਗਈ। 1 ਅਗਸਤ 1979 ਤੱਕ ਪਾਰਟੀ ਦੇ ਸੈਂਕੜੇ ਉੱਚ ਅਧਿਕਾਰੀਆਂ ਨੂੰ ਸੱਦਾਮ ਨੇ ਆਪਣੇ ਰਸਤੇ ਤੋਂ ਹਟਾ ਦਿੱਤਾ। ਇਸ ਹਰਕਤ ਨਾਲ ਸੱਦਾਮ ਦਾ ਖੌਫ ਪੂਰੇ ਇਰਾਕ ਵਿੱਚ ਫੈਲ ਗਿਆ। ਦੋਸਤੋ, ਸੱਦਾਮ ਨੇ ਜਿੰਨਾ ਇਰਾਕ ਨੂੰ ਡਿਵੈਲਪ ਕੀਤਾ, ਉਸ ਤੋਂ ਵੱਧ ਤਾਂ ਉਸਨੇ ਲੋਕਾਂ ਦਾ ਕਤਲ ਕਰ ਦਿੱਤਾ। ਦਾ ਇਕਨੋਮਿਸਟ ਦੇ ਅਨੁਸਾਰ ਤਕਰੀਬਨ 25 ਲੱਖ ਲੋਕਾਂ ਦਾ ਕਤਲ ਕੀਤਾ ਗਿਆ ਜਦੋਂ ਸੱਦਾਮ ਦਾ ਰਾਜ ਸੀ। ਉਹ 20ਵੀਂ ਸਦੀ ਦਾ ਆਖਰੀ ਡਿਕਟੇਟਰ ਸੀ ਜਿਸ ਦਾ ਰਾਜ ਲਹੂ ਲੁਹਾਨ ਰਿਹਾ। ਖਬਰਾਂ ਵੀ ਬਹੁਤ ਸਾਰੀਆਂ ਦਬਾਈਆਂ ਗਈਆਂ, ਪ੍ਰੋਪੇਗੈਂਡਾ ਪ੍ਰਚਾਰ ਦਾ ਵੀ ਪੂਰਾ ਪੂਰਾ ਸਹਾਰਾ ਲਿਆ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਸੱਦਾਮ ਬੇਬੀਲੋਨੀਅਨ ਕਿੰਗ ਨੈਬੂਚੈਡਨੇਜ਼ਾਰ 2 ਦਾ ਪੁੱਤਰ ਹੈ। ਨੈਬੂਚੈਡਨੇਜ਼ਾਰ ਬੇਬੀਲੋਨੀਅਨ ਕਿੰਗ ਸੀ, ਉਸ ਦੇ ਨਾਲ ਆਪਣੇ ਆਪ ਨੂੰ ਸੱਦਾਮ ਨੇ ਕੰਪੇਅਰ ਕੀਤਾ। ਇਹੀ ਨਹੀਂ, ਸੱਦਾਮ ਨੇ ਬੇਬੀਲੋਨ ਦੀਆਂ ਕੰਧਾਂ ਤੇ ਆਪਣਾ ਨਾਮ ਲਿਖਵਾਇਆ। ਦੋਸਤੋ, ਇਰਾਕੀ ਸਮਾਜ ਭਾਸ਼ਾ, ਧਰਮ ਅਤੇ ਜਾਤੀ ਦੀਆਂ ਲੀਹਾਂ ਤੇ ਫਟਿਆ ਹੋਇਆ ਸੀ। ਉਸੇ ਸਾਲ 1979 ਵਿੱਚ ਇਰਾਨ ਵਿੱਚ ਵੀ ਕ੍ਰਾਂਤੀ ਆਈ ਸੀ। ਉੱਥੇ ਵੀ ਤਾਨਾਸ਼ਾਹੀ ਨੂੰ ਖਤਮ ਕਰਕੇ ਇੱਕ ਪ੍ਰੋਪਰ ਗਵਰਨਮੈਂਟ ਦਾ ਗਠਨ ਕੀਤਾ ਗਿਆ ਤੇ ਰਾਸ਼ਟਰਪਤੀ ਬਣੇ ਰੂਹੁੱਲਾ ਖੁਮੈਨੀ। ਈਰਾਨ ਦੀ ਵਿਚਾਰਧਾਰਾ ਇਰਾਕ ਦੀ ਵਿਚਾਰਧਾਰਾ ਤੋਂ ਬਿਲਕੁਲ ਉਲਟ ਸੀ। ਸੱਦਾਮ ਕਦੇ ਵੀ ਆਪਣੇ ਦੇਸ਼ ਵਿੱਚ ਇਰਾਨੀ ਵਿਚਾਰਧਾਰਾ ਨੂੰ ਬਰਦਾਸ਼ਤ ਨਹੀਂ ਸੀ ਕਰ ਸਕਦਾ। ਵੈਸੇ ਈਰਾਨ ਕਹਿੰਦਾ ਸੀ ਕਿ ਜਿੱਥੇ-ਜਿੱਥੇ ਵੀ ਤਾਨਾਸ਼ਾਹ ਸਰਕਾਰਾਂ ਨੇ, ਉਹਨਾਂ ਨੂੰ ਜੜੋਂ ਪੁੱਟ ਕੇ ਇੱਕ ਲੋਕਤੰਤਰੀ ਸਰਕਾਰ ਆਉਣੀ ਚਾਹੀਦੀ ਹੈ। ਖੁਮੈਨੀ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਇਰਾਕ ਅਤੇ ਈਰਾਨ ਦੇ ਰਿਸ਼ਤੇ ਵਿੱਚ ਬਹੁਤ ਜ਼ਿਆਦਾ ਕੜਵਾਹਟ ਆ ਗਈ। ਇਹ ਦੋਵੇਂ ਦੇਸ਼ ਸ਼ਟ ਅਲ ਅਰਬ ਵਾਟਰਵੇ ਨੂੰ ਲੈ ਕੇ 10 ਮਹੀਨੇ ਤੱਕ ਲੜਦੇ ਰਹੇ। ਸ਼ਟ ਅਲ ਅਰਬ ਇੱਕ ਲੰਬੀ ਨਦੀ ਜੋ ਦੋਵੇਂ ਦੇਸ਼ਾਂ ਨੂੰ ਜੋੜਦੀ ਹੈ। ਸੱਦਾਮ ਨੇ ਖੁੱਲ੍ਹ ਕੇ ਪਬਲਿਕਲੀ ਇਹ ਕਿਹਾ ਕਿ ਇਰਾਕ ਬਿਲਕੁਲ ਵੀ ਈਰਾਨ ਨਾਲ ਨਹੀਂ ਜੁੜਨਾ ਚਾਹੁੰਦਾ, ਇਸ ਵਿੱਚ ਹੀ ਦੋਵੇਂ ਦੇਸ਼ ਪੀਸਫੁਲ ਰਿਲੇਸ਼ਨ ਬਣਾ ਕੇ ਰੱਖ ਸਕਦੇ ਨੇ। ਪਰ ਗੱਲਬਾਤ ਦਾ ਕੋਈ ਵੀ ਰਿਜ਼ਲਟ ਨਹੀਂ ਆਉਂਦਾ ਤੇ ਟੈਨਸ਼ਨ ਹੋਰ ਜ਼ਿਆਦਾ ਵੱਧਦੀ ਜਾਂਦੀ ਹੈ ਤੇ ਸ਼ੁਰੂ ਹੋਣ ਵਾਲਾ ਸੀ ਉਹ ਯੁੱਧ ਜਿਸ ਨੇ ਇਰਾਕ ਅਤੇ ਸੱਦਾਮ ਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤਾ।
ਇਰਾਕ ਨੇ 22 ਸਤੰਬਰ 1980 ਨੂੰ ਇਰਾਨ ਤੇ ਹਮਲਾ ਕੀਤਾ। ਪਹਿਲਾਂ ਤਹਿਰਾਨ ਦੇ ਮਹਿਰਾਬਾਦ ਹਵਾਈ ਅੱਡੇ ਤੇ ਹਮਲਾ ਕੀਤਾ, ਫਿਰ ਖੂਜ਼ੇਸਤਾਨ ਆਇਲ ਰਿਚ ਲੈਂਡ ਨੂੰ ਇਰਾਕ ਦੀ ਸਟੇਟ ਡਿਕਲੇਅਰ ਕਰ ਦਿੱਤਾ। ਇਸ ਹਮਲੇ ਵਿੱਚ ਸੱਦਾਮ ਨੂੰ ਅਰਬ ਸਟੇਟ, ਅਮਰੀਕਾ ਤੇ ਯੂਰਪ ਤੋਂ ਭਾਰੀ ਫਾਈਨੈਂਸ਼ੀਅਲ ਹੈਲਪ ਮਿਲੀ। ਸਾਲ 1982 ਯੁੱਧ ਦੇ 2 ਸਾਲ ਬੀਤ ਜਾਣ ਤੋਂ ਬਾਅਦ ਸੱਦਾਮ ਨੇ ਆਪਣੇ ਸਲਾਹਕਾਰਾਂ ਨਾਲ ਮੀਟਿੰਗ ਕੀਤੀ। ਸਿਹਤ ਮੰਤਰੀ ਡਾਕਟਰ ਰਿਆਦ ਇਬਰਾਹਿਮ ਨੇ ਸੁਝਾਅ ਦਿੱਤਾ ਕਿ ਸੱਦਾਮ ਨੂੰ ਸਾਂਝੀ ਵਾਰਤਾ ਲਈ ਅਹੁਦਾ ਛੱਡ ਦੇਣਾ ਚਾਹੀਦਾ ਹੈ, ਪਰ ਕੁਝ ਹਫ਼ਤਿਆਂ ਬਾਅਦ ਡਾਕਟਰ ਇਬਰਾਹਿਮ ਨੂੰ ਬਰਖਾਸਤ ਕਰ ਦਿੱਤਾ ਗਿਆ। ਡਾਕਟਰ ਨੂੰ ਕੁਝ ਹੋਰ ਦਿਨਾਂ ਬਾਅਦ ਗ੍ਰਿਫਤਾਰ ਵੀ ਕਰ ਲਿਆ ਤੇ ਉਸ ਨੂੰ ਮਰਵਾ ਦਿੱਤਾ। ਜਦੋਂ ਇਬਰਾਹਿਮ ਦੀ ਪਤਨੀ ਲਾਸ਼ ਲੈਣ ਲਈ ਆਉਂਦੀ ਹੈ ਤਾਂ ਦੂਜੇ ਦਿਨ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਉਸ ਕੋਲ ਭੇਜ ਦਿੱਤੇ ਗਏ। ਲੜਾਈ ਵਿੱਚ ਇਰਾਕ ਦੁਆਰਾ ਕੈਮੀਕਲ ਵੈਪਨ ਦੀ ਵਰਤੋਂ ਕੀਤੀ ਗਈ। ਇਹ ਹਥਿਆਰ ਮੁੱਖ ਤੌਰ ਤੇ ਜਰਮਨੀ ਤੋਂ ਸਪਲਾਈ ਕੀਤੇ ਗਏ ਸੀ। ਜਿਉਂ-ਜਿਉਂ ਸਾਲ ਬੀਤਦੇ ਗਏ, ਇਰਾਕ ਕਮਜ਼ੋਰ ਹੁੰਦਾ ਗਿਆ। ਆਖਰਕਾਰ 20 ਅਗਸਤ 1988 ਨੂੰ ਸੀਜ਼ਫਾਇਰ ਕਰ ਦਿੱਤਾ ਗਿਆ। 8 ਸਾਲ ਚੱਲੇ ਇਸ ਯੁੱਧ ਵਿੱਚ ਦੋਵੇਂ ਦੇਸ਼ ਕੰਗਾਲੀ ਦੀ ਕਗਾਰ ਤੇ ਆ ਕੇ ਖੜੇ ਹੋ ਗਏ। ਜ਼ਿਆਦਾਤਰ ਨੁਕਸਾਨ ਇਰਾਕ ਦਾ ਹੋਇਆ। ਬ੍ਰਿਟੈਨਿਕਾ ਅਨੁਸਾਰ ਇਸ ਯੁੱਧ ਵਿੱਚ 10 ਲੱਖ ਤੋਂ ਵੱਧ ਜਾਨਾਂ ਗਈਆਂ ਤੇ ਈਰਾਨ ਤੇ ਇਰਾਕ ਦੇ ਸਿਪਾਹੀ ਤਕਰੀਬਨ ਬਰਾਬਰ ਹੀ ਮਾਰੇ ਗਏ। ਉਹ ਇਲਾਕੇ ਜੋ 1980 ਤੋਂ ਪਹਿਲਾਂ ਹਰੇ ਭਰੇ ਸਨ ਤੇ ਹੁਣ ਪਿੱਛੇ ਰਹਿ ਗਏ ਸੀ ਸਿਰਫ ਖੰਡਰ। ਸੱਦਾਮ ਦੀ ਇਮੇਜ ਪੂਰੇ ਅਰਬ ਅਤੇ ਵਰਲਡ ਵਿੱਚ ਗਿਰ ਗਈ। ਖੁਮੈਨੀ ਅਰਬ ਵਿੱਚ ਮਸ਼ਹੂਰ ਹੋਇਆ। ਜੋ ਦੇਸ਼ ਇਰਾਕ ਨਾਲ ਖੜੇ ਸਨ, ਉਹ ਈਰਾਨ ਦੀ ਸਾਈਡ ਚਲੇ ਗਏ। ਇਰਾਕ ਦੇ ਵਿੱਚ ਹੁਣ ਸੱਤਾ ਵਿਰੋਧੀ ਗੱਲਾਂ ਸ਼ੁਰੂ ਹੋ ਗਈਆਂ। ਜਿਨ੍ਹਾਂ ਦੇਸ਼ਾਂ ਨੇ ਇਰਾਕ ਨੂੰ ਯੁੱਧ ਲਈ ਫਾਈਨੈਂਸ ਕੀਤਾ ਸੀ, ਉਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਪਰ ਇਰਾਕ ਪੂਰੀ ਤਰ੍ਹਾਂ ਬਰਬਾਦ ਹੋ ਗਿਆ ਸੀ, ਉਹ ਪੈਸੇ ਕਿੱਥੋਂ ਦਿੰਦਾ? ਹਜੇ ਈਰਾਨ ਨਾਲ ਯੁੱਧ ਖਤਮ ਹੀ ਹੋਇਆ ਸੀ ਕਿ ਉਸਦੇ ਗੁਆਂਢੀ ਰਾਜ ਕੁਵੈਤ ਨਾਲ ਉਸਦੀਆਂ ਮੁਸ਼ਕਲਾਂ ਸ਼ੁਰੂ ਹੋ ਗਈਆਂ। ਅਸਲ ਵਿੱਚ ਯੁੱਧ ਦੌਰਾਨ ਇਰਾਕ ਨੇ ਕੁਵੈਤ ਤੋਂ 30 ਬਿਲੀਅਨ ਡਾਲਰ ਦਾ ਕਰਜ਼ਾ ਲਿਆ ਸੀ ਤੇ ਸਾਰਾ ਕਰਜ਼ਾ ਮਾਫ ਕਰਨ ਦੀ ਬੇਨਤੀ ਕੀਤੀ, ਪਰ ਕੁਵੈਤ ਨੇ ਇਸ ਅਪੀਲ ਨੂੰ ਸਾਫ਼-ਸਾਫ਼ ਠੁਕਰਾ ਦਿੱਤਾ। ਫਿਰ ਸੱਦਾਮ ਨੇ ਓਪੈਕ ਨੂੰ ਬੇਨਤੀ ਕੀਤੀ ਕਿ ਆਇਲ ਦੀ ਸਪਲਾਈ ਘਟਾ ਦਿੱਤੀ ਜਾਵੇ। ਆਇਲ ਦੀ ਸਪਲਾਈ ਘਟਣ ਨਾਲ ਕਰੂਡ ਆਇਲ ਦੀਆਂ ਕੀਮਤਾਂ ਵੱਧ ਜਾਣਗੀਆਂ ਤੇ ਉਹ ਇਰਾਕੀ ਆਇਲ ਵੇਚ ਕੇ ਉਹਨਾਂ ਦਾ ਪੂਰਾ ਪੂਰਾ ਕਰਜ਼ਾ ਚੁਕਾ ਦੇਵੇਗਾ। ਪਰ ਕੁਵੈਤ ਨੇ ਆਇਲ ਸਪਲਾਈ ਕੱਟ ਆਫ ਨਹੀਂ ਕੀਤੀ। ਇਸ ਲਈ ਸੱਦਾਮ ਨੇ ਕੁਵੈਤ ਤੇ ਹਮਲਾ ਕਰਨ ਦਾ ਪੂਰਾ ਮਨ ਬਣਾ ਲਿਆ। ਸੱਦਾਮ ਨੇ ਐਲਾਨ ਕੀਤਾ ਕਿ ਕੁਵੈਤ ਇਤਿਹਾਸਕ ਤੌਰ ਤੇ ਇਰਾਕ ਦਾ ਹੀ ਪਾਰਟ ਹੈ। ਬ੍ਰਿਟਿਸ਼ ਨੇ ਹੀ ਕੁਵੈਤ ਨੂੰ ਇਰਾਕ ਤੋਂ ਅਲੱਗ ਕੀਤਾ ਸੀ। ਇਸੇ ਦੌਰਾਨ ਅਮਰੀਕੀ ਰਾਜਦੂਤ ਐਪਰਲ ਗਲੈਸਪੀ ਸੱਦਾਮ ਨਾਲ 25 ਜੁਲਾਈ 1990 ਨੂੰ ਐਮਰਜੈਂਸੀ ਮੀਟਿੰਗ ਕਰਦੇ ਨੇ। ਸਮਝਾਉਂਦੇ ਨੇ ਕਿ ਜੇ ਇਰਾਕ ਕੁਵੈਤ ਤੇ ਹਮਲਾ ਕਰੇਗਾ ਤਾਂ ਅਮਰੀਕਾ ਨਾਲ ਰਿਲੇਸ਼ਨ ਬਿਲਕੁਲ ਖਤਮ ਹੋ ਜਾਣਗੇ। ਪਰ ਸੱਦਾਮ ਦੇ ਨਾ ਮੰਨਣ ਤੇ ਅਮਰੀਕਾ ਨੇ ਇਰਾਕ ਤੋਂ ਦੂਰੀ ਬਣਾ ਲਈ। ਇਰਾਕ ਅਤੇ ਕੁਵੈਤ ਵਿੱਚ ਗੱਲਬਾਤ ਦਾ ਆਖਰੀ ਸੈਸ਼ਨ ਵੀ ਅਸਫਲ ਰਿਹਾ ਤੇ ਹੁਣ ਗਲਫ ਵਾਰ ਸ਼ੁਰੂ ਹੋਣ ਵਾਲੀ ਸੀ। 2 ਅਗਸਤ 1990 ਸੱਦਾਮ ਨੇ ਕੁਵੈਤ ਤੇ ਹਮਲਾ ਕਰ ਦਿੱਤਾ ਤੇ ਇੰਟਰਨੈਸ਼ਨਲ ਕ੍ਰਾਈਸਿਸ ਨੂੰ ਅੱਗ ਲਾ ਦਿੱਤੀ। 4 ਅਗਸਤ 1990 ਨੂੰ ਕੁਵੈਤ ਇਰਾਕ ਦੇ ਕਬਜ਼ੇ ਵਿੱਚ ਆ ਗਿਆ ਤੇ 28 ਅਗਸਤ 1990 ਨੂੰ ਗਵਰਨਰੇਟ ਆਫ ਇਰਾਕ ਐਸਟੈਬਲਿਸ਼ ਕੀਤੀ ਗਈ, ਜੋ ਕਿ ਇਰਾਕ ਦੀ ਪਪਟ ਸਰਕਾਰ ਸੀ ਤੇ ਗਵਰਨਰ ਅਲੀ ਹਸਨ ਅਲ ਮਜੀਦ ਨੂੰ ਬਣਾਇਆ ਗਿਆ।
ਦੂਜੇ ਪਾਸੇ US president George Bush ਨੇ ਵੀ ਇਸ ਹਮਲੇ ਦਾ ਪੂਰਾ ਪੂਰਾ ਵਿਰੋਧ ਕੀਤਾ। ਇਸ ਹਮਲੇ ਨੇ ਪੂਰੀ ਦੁਨੀਆ ਨੂੰ ਪ੍ਰਾਈਸ ਆਫ ਆਇਲ ਦੇ ਵਧਣ ਤੇ ਵਰਲਡ ਇਕਨੋਮੀ ਨੂੰ ਸਥਿਰ ਰੱਖਣ ਦੀ ਚਿੰਤਾ ਵੱਲ ਫੋਕਸ ਕੀਤਾ। ਬ੍ਰਿਟੇਨ ਨੇ ਵੀ ਕੁਵੈਤੀ ਆਇਲ ਤੇ ਬਿਲੀਅਨਸ ਆਫ ਡਾਲਰ ਇਨਵੈਸਟ ਕੀਤੇ ਹੋਏ ਸੀ। ਇਸੇ ਲਈ ਬੁਸ਼ ਤੇ British Prime Minister Margaret Thatcher meeting ਕਰਦੇ ਨੇ। UN ਨੇ ਸੱਦਾਮ ਨੂੰ ਵਾਰਨਿੰਗ ਦਿੱਤੀ ਗਈ ਕਿ ਉਹ ਜਲਦੀ ਤੋਂ ਜਲਦੀ ਕੁਵੈਤ ਤੋਂ ਆਪਣੀ ਫੌਜ ਨੂੰ ਹਟਾ ਲਵੇ, ਨਹੀਂ ਤਾਂ ਨਤੀਜਾ ਬਹੁਤ ਜ਼ਿਆਦਾ ਮਾੜਾ ਹੋਵੇਗਾ। ਤੇ ਸੱਦਾਮ ਨੂੰ ਇਸ ਧਮਕੀ ਨਾਲ ਕੋਈ ਵੀ ਫਰਕ ਨਾ ਪਿਆ ਤੇ ਸੱਦਾਮ ਨੇ ਆਪਣੇ ਅਗਲੇ ਨਿਸ਼ਾਨੇ ਸਾਊਦੀ ਅਰਬ ਤੇ ਫੋਕਸ ਕੀਤਾ। ਅਮਰੀਕਾ ਪੂਰੀ ਤਰ੍ਹਾਂ ਸਾਊਦੀ ਅਰਬ ਦੇ ਨਾਲ ਖੜਾ ਸੀ, ਕਿਉਂਕਿ 1940 ਤੋਂ ਲੈ ਕੇ ਹੁਣ ਤੱਕ ਸਾਊਦੀ ਅਰਬ ਅਮਰੀਕਾ ਦਾ ਆਇਲ ਐਕਸਪੋਰਟਰ ਦੇਸ਼ ਰਿਹਾ ਹੈ। ਇਸ ਲਈ ਅਮਰੀਕਾ ਅਲਾਇੰਸ ਗਰੁੱਪ, ਜਿਸ ਵਿੱਚ ਇਜਿਪਟ, ਸੀਰੀਆ ਤੇ ਚੈਕੋਸਲੋਵਾਕੀਆ ਵਰਗੇ ਦੇਸ਼ ਵੀ ਸ਼ਾਮਲ ਸੀ, ਮਿਡਲ ਈਸਟ ਦੀ ਸਭ ਤੋਂ ਵੱਡੀ ਇਰਾਕੀ ਫੌਜ ਨੂੰ ਘੇਰਨ ਲਈ ਕੁਵੈਤ ਅਤੇ ਇਰਾਕ ਨਾਲ ਲੱਗਦੀ ਸਰਹੱਦ ਤੇ ਤਾਇਨਾਤ ਹੋ ਗਏ। ਸੱਦਾਮ ਦੀ ਫੌਜ ਨੇ ਕੁਵੈਤ ਵਿੱਚ ਪੂਰੀ ਲੁੱਟ ਮਚਾਈ। ਇੱਥੋਂ ਤੱਕ ਕਿ ਕੁਵੈਤੀ ਮਹਿਲਾਂ ਵਿੱਚੋਂ ਸੰਗਮਰਮਰ ਲਾਹ ਕੇ ਸੱਦਾਮ ਦੇ ਮਹਿਲਾਂ ਵਿੱਚ ਸ਼ਿਫਟ ਕਰ ਦਿੱਤਾ ਗਿਆ। ਗੱਲਬਾਤ ਅਤੇ ਧਮਕੀਆਂ ਦੇਣ ਤੋਂ ਬਾਅਦ ਆਖਰਕਾਰ ਸੱਦਾਮ ਵੀ ਆਪਣੀ ਸ਼ਰਤ ਰੱਖ ਦਿੰਦਾ ਹੈ। ਸੱਦਾਮ ਕਹਿੰਦਾ ਹੈ ਕਿ ਪੈਲਸਟੀਨੀਅਨ ਮੁੱਦੇ ਨੂੰ ਮੁੜ ਤੋਂ ਦੁਬਾਰਾ ਦੇਖਿਆ ਜਾਵੇ ਤੇ ਇਜ਼ਰਾਈਲ ਨੇ ਜੋ ਟੈਰੀਟਰੀ ਵੈਸਟ ਬੈਂਕ, ਗੋਲਨ ਹਾਈਟਸ ਤੇ ਗਾਜ਼ਾ ਸਟ੍ਰਿਪ ਦੀ ਆਕੂਪਾਈ ਕੀਤੀ ਹੈ, ਉਸ ਨੂੰ ਵਾਪਸ ਕਰੇ, ਤਾਂ ਹੀ ਮੈਂ ਫੌਜ ਨੂੰ ਵਾਪਸ ਜਾਣ ਦਾ ਹੁਕਮ ਦਵਾਂਗਾ। ਪਰ ਅਲਾਇੰਸ ਗਰੁੱਪ ਨੇ ਇਸ ਸ਼ਰਤ ਨੂੰ ਰਿਜੈਕਟ ਕਰ ਦਿੱਤਾ। ਇਸ ਤੋਂ ਬਾਅਦ ਹੁਣ ਸੱਦਾਮ ਕੀ ਕਰੇ? ਉਸਨੇ ਇਜ਼ਰਾਈਲ ਤੇ ਮਿਸਾਈਲ ਨਾਲ ਹਮਲੇ ਕੀਤੇ। ਇਸ ਪਿੱਛੇ ਵੀ ਉਸਦਾ ਇੱਕ ਪੂਰਾ ਪੂਰਾ ਪਲਾਨ ਸੀ। ਜੇ ਇਜ਼ਰਾਈਲ ਵਾਪਸ ਇਰਾਕ ਤੇ ਹਮਲਾ ਕਰਦਾ ਹੈ ਤਾਂ ਪੂਰਾ ਅਰਬ ਦੇਸ਼ ਇਜ਼ਰਾਈਲ ਦੇ ਖਿਲਾਫ ਖੜਾ ਹੋ ਜਾਵੇਗਾ ਅਤੇ ਫਿਰ ਤੋਂ ਅਰਬ ਦੇਸ਼ ਇਰਾਕ ਦੀ ਸਾਈਡ ਆ ਜਾਣਗੇ। ਪਰ ਅਜਿਹਾ ਹੁੰਦਾ ਨਹੀਂ, ਕਿਉਂਕਿ ਅਮਰੀਕਾ ਨੇ ਇਜ਼ਰਾਈਲ ਨੂੰ ਪੂਰੀ ਤਰ੍ਹਾਂ ਰੋਕ ਕੇ ਰੱਖਿਆ ਹੋਇਆ ਸੀ। ਫਿਰ ਫਰਵਰੀ 1991 ਵਿੱਚ ਅਲਾਈਜ਼ ਫੋਰਸਸ ਤੇ ਇਰਾਕੀ ਫੋਰਸਸ ਵਿਚਕਾਰ ਲੜਾਈ ਹੋਈ ਤੇ ਇਰਾਕ ਨੂੰ ਕੁਵੈਤ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਸੀਜ਼ ਫਾਇਰ ਐਗਰੀਮੈਂਟ ਹੋਇਆ ਤੇ ਇਰਾਕ ਤੇ ਬਹੁਤ ਸਾਰੀਆਂ ਸੈਂਕਸ਼ਨਸ ਲਾ ਦਿੱਤੀਆਂ ਗਈਆਂ। ਇਰਾਕ ਦੇ ਆਇਲ ਐਕਸਪੋਰਟ ਤੇ ਵੀ ਪਾਬੰਦੀ ਲਾ ਦਿੱਤੀ ਗਈ। ਇਹੀ ਦੌਰ ਸੀ ਜਦੋਂ ਸੱਦਾਮ ਦਾ ਡਾਊਨਫਾਲ ਸ਼ੁਰੂ ਹੋ ਗਿਆ। ਸੱਦਾਮ ਨੂੰ ਹੁਣ ਆਪਣੀ ਸੱਤਾ ਖੋਣ ਦਾ ਪੂਰਾ ਪੂਰਾ ਡਰ ਸੀ। ਉਸਨੇ ਸਭ ਤੋਂ ਪਹਿਲਾਂ ਇਰਾਕ ਦੇ ਨੈਸ਼ਨਲ ਫਲੈਗ ਵਿੱਚ ਅੱਲਾਹੂ ਅਕਬਰ ਲਿਖਵਾਇਆ। 27 ਲੀਟਰ ਬਲੱਡ ਦੀ ਵਰਤੋਂ ਬਲੱਡ ਕੁਰਾਨ ਲਿਖਣ ਲਈ ਕੀਤੀ ਗਈ। ਇਹ ਇੱਕ ਸਟੰਟ ਸੀ ਜਿਸ ਨਾਲ ਲੋਕਾਂ ਨੂੰ ਦੁਬਾਰਾ ਭਰੋਸੇ ਵਿੱਚ ਲਿਆ ਜਾਵੇ। ਇਰਾਕੀ ਆਇਲ ਤੇ ਬਹੁਤ ਜ਼ਿਆਦਾ ਪਾਬੰਦੀਆਂ ਲੱਗੀਆਂ ਹੋਣ ਕਰਕੇ ਇਰਾਕ ਗਰੀਬ ਤੋਂ ਗਰੀਬ ਹੁੰਦਾ ਗਿਆ। ਪਰ ਸੱਦਾਮ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਉਹ ਫਿਰ ਤੋਂ ਆਪਣੀ ਫੌਜ ਨੂੰ ਦੁਬਾਰਾ ਰੀਨਿਊ ਕਰਨ ਵਿੱਚ ਲੱਗ ਗਿਆ। ਸੈਂਕਸ਼ਨ ਦੇ ਬਾਵਜੂਦ ਵੀ ਉਹ ਆਪਣੀ ਮਨਮਰਜ਼ੀ ਕਰਦਾ ਰਿਹਾ। ਪਰ 1997 ਅਤੇ 98 ਵਿੱਚ UN ਨੇ ਸਬੂਤਾਂ ਨਾਲ ਇਰਾਕ ਦੇ ਸੈਂਕਸ਼ਨ ਨੂੰ ਹੋਰ ਜ਼ਿਆਦਾ ਸਖਤ ਕਰ ਦਿੱਤਾ। ਆਖਿਰਕਾਰ UN ਨੇ ਸੱਦਾਮ ਖਿਲਾਫ ਸਰਚ ਵਾਰੰਟ ਜਾਰੀ ਕਰ ਦਿੱਤਾ। ਅਮਰੀਕਾ ਦੀ ਫੌਜ ਨੇ 20 ਮਾਰਚ 2003 ਨੂੰ ਇਰਾਕ ਤੇ ਹਮਲਾ ਕਰ ਦਿੱਤਾ। ਕਮਜ਼ੋਰ ਇਰਾਕੀ ਫੌਜ ਨਹੀਂ ਲੜ ਸਕੀ, ਗਵਰਨਮੈਂਟ ਨੂੰ ਹਟਾ ਦਿੱਤਾ ਗਿਆ, ਪਰ ਸੱਦਾਮ ਅੰਡਰਗਰਾਉਂਡ ਹੋ ਗਿਆ। US ਦੀ ਟੌਪ ਮੋਸਟ ਵਾਂਟਡ ਲਿਸਟ ਵਿੱਚ ਸੱਦਾਮ ਨੂੰ ਟੌਪ ਤੇ ਰੱਖਿਆ ਗਿਆ। ਜੁਲਾਈ 2003 ਵਿੱਚ ਸੱਦਾਮ ਦੇ ਪੁੱਤਰ ਉਦੇ ਅਤੇ ਕੁਸੇ ਨੂੰ ਵੀ ਮਾਰ ਦਿੱਤਾ ਗਿਆ। 13 ਦਸੰਬਰ 2003 ਆਪਰੇਸ਼ਨ ਰੈੱਡ ਡਾਊਨ ਚਲਾਇਆ ਗਿਆ। ਸੱਦਾਮ ਤਿਕਰੀਤ ਦੇ ਨੇੜੇ ਅਦ ਦਾਵਰ ਵਿੱਚ ਆਪਣੇ ਫਾਰਮ ਹਾਊਸ ਵਿੱਚ ਬੰਕਰ ਵਿੱਚੋਂ ਮਿਲਿਆ। 30 ਜੂਨ 2004 ਸੱਦਾਮ ਹੁਸੈਨ ਤੇ ਉਸਦੇ 11 ਸੀਨੀਅਰ ਬਾਥ ਲੀਡਰਸ ਨੂੰ US ਨੇ ਇਰਾਕੀ ਗਵਰਨਮੈਂਟ ਨੂੰ ਸੌਂਪ ਦਿੱਤਾ, ਜਿੱਥੇ ਉਸ ਉੱਪਰ ਵਾਰ ਅਗੇਂਸਟ ਹਿਊਮੈਨਿਟੀ ਦਾ ਮੁਕੱਦਮਾ ਚੱਲਿਆ।
ਉਸ ਉੱਪਰ ਲੱਗੇ ਹੋਰ ਵੀ ਬਹੁਤ ਸਾਰੇ ਦੋਸ਼ ਸੱਚ ਸਾਬਤ ਹੋਏ ਤੇ 5 ਨਵੰਬਰ 2006 ਨੂੰ ਸੱਦਾਮ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਫਾਂਸੀ ਦੀ ਸਜ਼ਾ ਸੁਣਾਈ ਗਈ। 30 ਦਸੰਬਰ 2006 ਸੱਦਾਮ ਦੀ ਫਾਂਸੀ ਦਾ ਦਿਨ। ਸੱਦਾਮ ਤੋਂ ਉਸਦੀ ਆਖਰੀ ਇੱਛਾ ਪੁੱਛੀ ਗਈ ਤਾਂ ਸੱਦਾਮ ਨੇ ਕਿਹਾ ਕਿ ਮੈਨੂੰ ਫੌਜੀ ਪਨਿਸ਼ਮੈਂਟ ਦਿੱਤੀ ਜਾਵੇ ਤਾਂ ਕਿ ਇੱਕ ਮੈਂ ਸਿਪਾਹੀ ਦੀ ਤਰ੍ਹਾਂ ਮਰ ਸਕਾਂ, ਕਿਉਂਕਿ ਮੈਂ ਹਾਂ Commander in Chief of the Iraqi military, ਤੇ ਇਸ ਇੱਛਾ ਨੂੰ ਪੂਰੀ ਤਰ੍ਹਾਂ ਠੁਕਰਾ ਦਿੱਤਾ ਤੇ ਫਾਂਸੀ ਦੇ ਦਿੱਤੀ ਗਈ। ਸੱਦਾਮ ਨੂੰ ਉਸਦੇ ਬਰਥ ਪਲੇਸ ਅਲ ਅਵਜਾ ਵਿੱਚ ਦਫਨਾਇਆ ਗਿਆ, ਪਰ 2015 ਵਿੱਚ ਉਸਦੀ ਕਬਰ ਨੂੰ ਤੋੜ ਦਿੱਤਾ ਗਿਆ। ਤੋੜਨ ਤੋਂ ਪਹਿਲਾਂ ਸੁੰਨੀ ਟ੍ਰਾਈਬਲ ਗਰੁੱਪ ਨੇ ਉਸਦੀ ਬੋਡੀ ਨੂੰ ਸੀਕ੍ਰੇਟ ਜਗ੍ਹਾ ਤੇ ਰੱਖ ਦਿੱਤਾ, ਜੋ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਤੇ ਦੋਸਤੋ, ਇਹ ਸੀ ਸੱਦਾਮ ਹੁਸੈਨ ਦੀ ਪੂਰੀ ਕਹਾਣੀ, ਇੱਕ ਇਨਸਾਨ ਜੋ ਗਰੀਬੀ ਤੋਂ ਉੱਠ ਕੇ ਸੱਤਾ ਵਿੱਚ ਆਇਆ ਤੇ ਸੱਤਾ ਵਿੱਚ ਆਉਣ ਤੋਂ ਬਾਅਦ ਲੋਕਾਂ ਦੀ ਭਲਾਈ ਕਰਨ ਦੀ ਬਜਾਏ ਆਪਣੇ ਪਰਸਨਲ ਲਾਲਚ ਵਿੱਚ ਇੰਨਾ ਜ਼ਿਆਦਾ ਖੁੱਭ ਗਿਆ ਕਿ ਉਸਨੇ ਪੂਰੇ ਦੇਸ਼ ਨੂੰ ਬਰਬਾਦ ਕਰ ਦਿੱਤਾ। ਇਹਨਾਂ ਘਟਨਾਵਾਂ ਤੋਂ ਬਾਅਦ ਅੱਜ ਤੱਕ ਵੀ ਇਰਾਕ ਦੀ ਇਕਨੋਮੀ ਸਥਿਰ ਨਹੀਂ ਹੋ ਸਕੀ ਤੇ ਉੱਥੋਂ ਦੀ 80% ਪੋਪੂਲੇਸ਼ਨ ਅੱਜ ਵੀ ਗਰੀਬੀ ਹੰਢਾ ਰਹੀ ਹੈ। ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।